ਸਾਡੇ ਬਾਰੇ ਇੰਨਾ ਮੰਦਾ ਚੰਗਾ ਬੋਲਿਆ, ਅਸੀਂ ਉਹਨਾਂ ਨੂੰ ਕਿਉਂ ਵੋਟਾਂ ਪਾਉਣੀਆਂ?
ਕਿਹਨੂੰ ਪਾਉਣੀਆਂ?
ਠੀਕ ਹੈ ਨਾ, ਅਸੀਂ ਪਾਵਾਂਗੇ ਕਮਲ ਦੇ ਫੁੱਲ ਨੂੰ, ਜਿਹੜੇ ਸਾਡੀ ਸਹਾਇਤਾ ਕਰੂਗਾ।
ਇੰਨੇ ਆਉਣ ਡਏ ਲੋਕੀ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਕਹਿਤਾ, ਇਹਨੇ ਸਾਨੂੰ ਇਸ ਤਰ੍ਹਾਂ ਕਹਿਣਾ ਵੀ ਮੈਂ ਮਜਬੀ ਸਿੱਖ ਰੰਗ ਦਾ ਕਾਲਾ ਵਾ, ਏਦਾਂ ਵਾ, ਜਿਉਂ ਵਾ। ਚਲੋ ਆਪਣੀ ਭੁਗਤੂਗਾ ਹੁਣ ਉਹ ਵੀ।
ਤੁਸੀਂ ਆ ਵੇਖ ਹੀ ਰਹੇ ਹੋ, ਟੁੱਟੇ ਹੋਏ ਬਾਲੇ ਨੇ।
ਆਹ ਵੇਲੋ ਸਾਡੇ ਬੱਚੇ ਵੀ ਨਿੱਕੇ ਨਿੱਕੇ, ਉਹ ਵੇਲੇ ਸੱਤ ਡਿੱਗੀ, ਹੁਣ ਹਾਰ ਕੇ ਅਸੀਂ ਸੱਤ ਤੋਂ ਸਮਾਨ ਦਾ।
ਆਹ ਵੇਖ ਲਓ ਜੀ, ਆਹ ਹਾਲਾਤ ਨੇ ਬਾਈ। ਵੋਟਾਂ ਲੈਣੀਆਂ ਹੁੰਦੀਆਂ ਤੇ ਹੱਥ ਜੋੜੇ ਜਾਂਦੇ ਨੇ, ਪਰ ਜਦੋਂ ਵੋਟਾਂ ਜਿਹੜੇ ਪਾਉਂਦੇ ਨੇ ਉਹਨਾਂ ਦੇ ਹਾਲਾਤ ਵੀ ਵੇਖ ਲਓ ਯਾਰ।
ਇੱਧਰ ਵੇਖ ਲਓ ਵੀਰ ਤੁਸੀਂ, ਕੰਧਾਂ ਪਾੜ ਗਈਆਂ। ਜੇ ਮਤਲਬ ਤਗੜੇ ਨੂੰ ਵੋਟ ਚਾਹੀਦੀ ਆ, ਗਰੀਬਾਂ ਦੀ ਵੀ ਸੋਚਣੀ ਚਾਹੀਦੀ, ਇਹ ਨਹੀਂ ਆ ਤਗੜੇ ਨੂੰ ਤਗੜਾ ਕਰੀ ਜਾਓ, ਮਾੜੇ ਦਾ ਵੀ ਸੋਚਣਾ ਚਾਹੀਦਾ ਤੇ ਮਾੜਾ ਵੀ ਕਿਸ ਹਾਲਤ ਤੇ ਜਾਣ ਦਿਆ ਵਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸੇ ਦੇਣ, ਅਸੀਂ ਕਹਿੰਦੇ ਆ ਇਹਨਾਂ ਨਸ਼ੇ ਵਾਲਿਆਂ ਤੇ ਪਾਬੰਦੀ ਲਾਉਣ, ਗਾਂਹ ਜਿਹੜਾ ਕੋਈ ਵੀ ਹਾਲਾਤ ਆਊਗਾ ਉਹਨਾਂ ਤੇ ਗਰੀਬਾਂ ਦੀਆਂ ਧੀਆਂ ਵਿਚਾਰੀਆਂ ਨਾ ਦੁਖੀ ਹੋਣ।
ਵੋਟ ਲੈਣ ਸਾਡੇ ਘਰ ਘਰ ਪੰਜਾਹ ਬੰਦੇ ਆ ਗਏ, ਕਿਸੇ ਨੇ ਆਣ ਕੇ ਪੁੱਛਿਆ ਨਹੀਂ ਵੀ ਤੁਹਾਡੇ ਸਿਰ ਤੇ ਛੱਤ ਹੈਗੀ, ਤੁਸੀਂ ਬਚੇ ਜੀ, ਘਰ ਕੋ ਆਟਾ ਦਾਣਾ ਹੈਗਾ।
ਇਹ ਹੱਥ ਜੋੜਦੇ ਨੇ ਤੇ ਵੋਟਾਂ ਜਦੋਂ ਬਾਅਦ ਚ ਤੁਸੀਂ ਜਾਂਦੇ ਹੋ।
ਜੀ ਦੀਦੀ ਜੀ, ਬਾਅਦ ਚ ਕਿਸੇ ਨੇ ਪੁੱਛਣਾ ਨਹੀਂ, ਜਦੋਂ ਮੋਹਰ ਲੱਗ ਗਈ ਚਲੋ ਜੀ, ਬਾਅਦ ਚ ਕਿਹਨੇ ਜਾਣਨਾ ਇੱਥੇ ਕੋਈ ਨਹੀਂ ਜਾਣਦਾ।
ਤਾਂ ਰਾਜਾ ਵੜਿੰਗ ਨੇ ਤਾਂ ਬਿਆਨ ਦੇ ਦਿੱਤਾ, ਪਰ ਇਹਨਾਂ ਦਾ ਸਾਥ ਨਹੀਂ ਜਾਣਿਆ। ਉਹਨਾਂ ਨੇ ਸਰਦਾਰ ਬੂਟਾ ਸਿੰਘ ਜਿਹੜੇ ਮਰਹੂਮ ਨੇ ਉਹਨਾਂ ਬਾਰੇ ਤਾਂ ਮਾੜਾ ਬੋਲ ਦਿੱਤਾ। ਬਈ ਇਹਨਾਂ ਦਾ ਹਾਲਾਤ ਵੀ ਜਾਣੋ। ਪਾਰਟੀ ਤੁਹਾਡੀ ਨੇ ਜੇ ਉਸ ਨੂੰ ਰ- ਵੱਡੇ ਅਹੁਦੇ ਤੇ ਬਣਾਇਆ ਸੀ ਤਾਂ ਉਹ ਆਪਣੀ ਬਲਬੂਤੇ ਨਾਲ ਬਣਿਆ ਸੀ, ਤੇ ਜਿਹੜੇ ਵੋਟਾਂ ਪਾਉਂਦੇ ਨੇ ਉਹਨਾਂ ਦੀ ਸਾਰ ਵੀ ਲਓ ਯਾਰ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਜਿਮਨੀ ਚੋਣਾਂ ਦੇ ਵਿੱਚ ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ ਜਿਸ ਨੇ ਰਾਜਨੀਤੀ ਦੇ ਵਿੱਚ ਜ਼ਰੂਰ ਬਵਾਲ ਲੈਂਦਾ ਹੋਇਆ ਹੈ, ਤਾਂ ਉੱਥੇ ਹੀ ਆਮ ਜਨਤਾ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ। ਤੇ ਤਰਨਤਾਰਨ ਦੇ ਨੇੜੇ ਦੇ ਹੀ ਇੱਕ ਪਿੰਡ ਪਹੁੰਚੇ ਹਾਂ, ਤਾਂ ਜਾਣਦੇ ਹਾਂ ਜਨਤਾ ਕਿਵੇਂ ਦੇਖਦੀ ਹੈ ਉਸ ਬਿਆਨ ਨੂੰ। ਤਾਂ ਭੈਣ ਸਾਡੇ ਨਾਲ ਹੈ। ਭੈਣ ਜੀ, ਨਾਮ ਜੀ ਆਪਣਾ ਜੀ?
ਰਾਜ ਕੌਰ।
ਕਿਹੜਾ ਪਿੰਡ ਆਪਣਾ?
ਕੈਰੋਂਵਾਲ।
ਭੈਣ ਜੀ, ਬਿਆਨ ਤੁਸੀਂ ਸੁਣਿਆ ਹੋਣਾ ਰਾਜਾ ਵੜਿੰਗ ਜੀ ਦਾ, ਕਿਵੇਂ ਦੇਖਦੇ ਹੋ ਉਹਨਾਂ ਨੂੰ ਜੋ ਉਹਨਾਂ ਨੇ ਬੋਲਿਆ ਹੈ?
ਐਂ ਤੇ ਵੀਰੇ ਤੁਹਾਨੂੰ ਤੇ ਇੱਕੋ ਗੱਲ ਅੱਗੇ ਵੀ ਦੱਸੀ ਆ ਵੀ ਮਾੜੀ ਗੱਲ ਕੀਤੀ ਇਹਨਾਂ, ਨਾ ਬੋਲਦੇ ਇਹੋ ਜਿਹਾ। ਆਪਾਂ ਸਦਾ ਇਹਨਾਂ ਦੇ ਘਰੋਂ ਵੀ ਰੋਟੀਆਂ ਖਾਣੀਆਂ, ਪਰ ਨਹੀਂ, ਇਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ ਇਸ ਤਰ੍ਹਾਂ। ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਆਨੇ ਵੀ ਨਾ ਇਸ ਤਰ੍ਹਾਂ ਬੋਲਦਾ, ਮਾੜੇ ਚੰਗੇ ਬੋਲ। ਚਲੋ ਸਾਰੇ ਭੈਣ ਭਰਾ ਇੱਕੋ ਜਿਹੇ ਹੁੰਦੇ ਆ, ਤੇ ਕਿਉਂ ਬੋਲਣਾ ਏਦਾਂ?
ਉਹਨੇ ਜਾਤੀਵਾਦ ਨੂੰ ਲੈ ਕੇ ਟਾਰਗੇਟ ਕੀਤਾ ਹੈ, ਮੁੱਦਾ ਬਣਾ ਦਿੱਤਾ ਕਿ ਮਜਬੀ ਸਿੰਘ ਜਿਹੜੇ ਨੇ ਰੰਗ ਦੇ ਕਾਲੇ ਹੁੰਦੇ ਨੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਆ, ਗ- ਰੰਗ ਤੇ ਦੋ ਹੀ ਹੁੰਦੇ ਆ, ਗੋਰਾ ਵੀ ਰੰਗ ਹੁੰਦਾ, ਕਾਲਾ ਵੀ ਹੁੰਦਾ, ਪਰ ਨਹੀਂ ਇਸ ਤਰ੍ਹਾਂ ਇਹਨਾਂ ਨੂੰ ਬੋਲਣਾ ਚਾਹੀਦਾ। ਇਹ ਗਲਤ ਕੰਮ ਜਿਹੜਾ ਇਸ ਤਰ੍ਹਾਂ ਬੋਲੇ ਆ।
ਤੇ ਅਸੀਂ ਤੇ ਆਪ ਨੇ ਵੀ ਨਾ ਏਦਾਂ ਬੋਲਦਾ ਤੇ ਨਾ ਬੁਲਾਉਂਦਾ।
ਕਿੰਨੀ ਕੁ ਮਨ ਨੂੰ ਠੇਸ ਪਹੁੰਚੀ ਹੈ ਤੁਹਾਡੇ ਚੋਂ ਜੇ ਬੂਟਾ ਸਿੰਘ ਜੀ ਇੱਕ ਵੱਡੇ ਅਹੁਦੇ ਤੇ ਤਨਾ- ਅਹ ਰਹੇ ਨੇ?
ਵੀਰੇ, ਆਉਂਦਾ ਹੀ ਆ ਵੀ ਜਦੋਂ ਮਾ- ਮਾੜਾ ਚੰਗਾ ਆਪਣੀ ਬਿਰਾਦਰੀ ਨੂੰ ਬੋਲਣਾ ਦੁੱਖ ਆਉਂਦਾ। ਅਸੀਂ ਹੁਣ ਇਹਨਾਂ ਨੂੰ ਮਾੜਾ ਚੰਗਾ ਬੋਲਾਂਗੇ ਤੇ ਇਹਨਾਂ ਨੂੰ ਵੀ ਦੁੱਖ ਆਉਣਾ, ਸਾਨੂੰ ਵੀ ਦੁੱਖ ਆਉਂਦਾ, ਸਾਡਾ ਕਿਉਂ ਮਾੜਾ ਚੰਗਾ ਬ- ਬੰਦਾ ਚੰਗਾ ਬੋਲਦੇ ਆ।
ਹੂੰ ਹੂੰ
ਤੇ ਅਸੀਂ ਤਾਂ ਕਰਕੇ ਆਨੇ ਆ ਵੀ ਸਾ- ਅਸੀਂ ਹੁਣ ਮਾੜਾ ਨਹੀਂ ਬੋਲਦੇ, ਵੀ ਨਾ ਬੋਲਦਾ ਤੇ ਨਾ ਬੁਲਾਉਂਦਾ ਸਾਡੇ ਕੋਲ।
ਹੂੰ।
ਤੇ ਇਹੋ ਗੱਲ ਅਸੀਂ ਕਹਿੰਦੇ ਆ ਤੇ ਚਲੋ।
ਹੁਣ ਵੋਟਾਂ ਲੈਣ ਲਈ ਇੱਥੇ ਆਉਣਾ ਉਹਨਾਂ ਨੇ ਤੇ ਜਵਾਬ ਦਿਓ ਜੇ ਤੁਸੀਂ?
ਹਾਂਜੀ, ਦਵਾਂਗੇ ਕਿ ਜਵਾਬ। ਵੋਟਾਂ ਅਸੀਂ ਮ- ਲਾ- ਰੰਗ ਗੋਰੇ ਕੋ ਲੈ ਲਓ, ਕਾਲੇ ਰੰਗ ਦੇ ਅਸੀਂ ਸਾਰੇ ਆ ਤੇ ਤੁਸੀਂ ਗੋਰੇ ਕੋ ਲੈ ਲਓ। ਹਾਂ, ਬੋਲਾਂਗੇ ਵੀਰੇ, ਅਸੀਂ ਬੋਲਾਂਗੇ।
ਤੇ ਜੇ ਰਾਜਾ ਵੜਿੰਗ ਆਉਂਦਾ ਤਾਂ ਪਹਿਚਾਣ ਆਜੂ ਤੁਹਾਨੂੰ ਉਹਦੀ?
ਨਹੀਂ ਵੀਰੇ, ਪਛਾਣ ਉਹਦੀ ਸਾਨੂੰ ਕੀ ਆਉਣੀ ਆ?
ਹੂੰ
ਉਹ ਤੇ ਤਾਂ ਤੁਹਾਨੂੰ ਪਤਾ ਹੀ ਆ, ਨਾ ਸੁਣੇ ਸੁਣੀ ਜਾਂਦੇ ਆ, ਕਰੀ ਜਾਂਦੇ ਆ, ਨਾ ਪਛਾਣ ਆਪਾਂ ਨੂੰ ਕਾਹਦੀ ਉਹਨਾਂ ਦੀ।
ਹੂੰ ਮਤਲਬ ਜਵਾਬ ਦਿਓ ਜੇ ਤੁਸੀਂ ਇਹਨਾਂ ਨੂੰ?
ਹਾਂ। ਹਾਂ, ਦਵਾਂਗੇ ਜਵਾਬ ਵੀਰੇ।
ਕਿਵੇਂ ਵੋਟਾਂ ਪਾਓਗੇ ਹੁਣ?
ਹਾਂ, ਪਾਵਾਂਗੇ ਕਿ।
ਅੱਛਾ।
ਹਾਂਜੀ।
ਕਿਹੜੀ ਪਾਰਟੀ ਨੂੰ ਪਾਓਗੇ?
ਐਵੇਂ ਆਈ ਉਹਨਾਂ ਨੂੰ ਪਿਆ ਫੜਿਆ ਵੀਰ, ਸਾਡੇ ਬਾਰੇ ਇੰਨਾ ਮੰਦਾ ਚੰਗਾ ਬੋਲਿਆ, ਅਸੀਂ ਉਹਨਾਂ ਨੂੰ ਕਿਉਂ ਵੋਟਾਂ ਪਾਉਣੀਆਂ?
ਆਹੀ
ਹੂੰ
ਕਿਹਨੂੰ ਪਾਉਣੀਆਂ?
ਠੀਕ ਹੈ ਨਾ, ਅਸੀਂ ਪਾਵਾਂਗੇ ਕਮਲ ਦੇ ਫੁੱਲ ਨੂੰ, ਜਿਹੜੇ ਸਾਡੀ ਸਹਾਇਤਾ ਕਰੂਗਾ। ਠੀਕ ਹੈ ਨਾ?
ਤੁਸੀਂ ਭੈਣ ਜੀ ਉਹ ਬਿਆਨ ਸੁਣਿਆ ਹੈ ਤੁਸੀਂ ਵੀ ਉਹ?
ਹਾਂਜੀ, ਹਾਂ, ਉਹ ਕਿਉਂ ਮਜਬੀਆਂ ਬਾਰੇ ਇੰਨਾ ਮਾੜਾ ਚੰਗਾ ਬੋਲਣ ਦਿਆ? ਹੋਰ ਵੀ ਪਾਰਟੀਆਂ ਹੈਗੀਆਂ, ਹੋਰਨਾਂ ਨੂੰ ਵੀ ਕਹਿ ਸਕਦਾ ਕਿ ਮਜਬੀ ਉਹਨੇ ਕਿਉਂ ਚੁਣੇ ਸਾਡੇ ਲਈ?
ਹੂੰ
ਜੇ ਅਸੀਂ ਚਲੋ ਮੰਨ ਲਓ ਸਾਰੀਆਂ ਜਾਤੀਆਂ ਇੱਕੋ ਜਿਹੀਆਂ ਹੀ ਆ, ਕੋਈ ਗਰੀਬ ਕੋਈ ਖੂਨ ਤੇ ਇੱਕੋ ਹੀ ਆ, ਜਾਤ ਪਾਤ ਨਹੀਂ ਵੇਖਣੀ ਚਾਹੀਦੀ ਵੀਰ, ਇਹ ਗੱਲ ਹੈ।
ਹੂੰ ਜੀ। ਹੂੰ ਹੂੰ ਪਰ ਉਹ ਜਿਹੜਾ ਬੋਲਿਆ ਜਦੋਂ ਤੁਸੀਂ ਸੁਣਿਆ, ਕੀ ਬੀਤੀ ਤੁਹਾਡੇ ਦਿਲ ਤੇ?
ਹਾਂਜੀ।
ਕਿਉਂਕਿ ਸਾਰੇ ਭੈਣ ਭਰਾ ਸਾਂਝੇ ਅਸੀਂ, ਸਾਰਾ ਧਰਮ ਸਾਂਝਾ ਹੈ ਸਾਡਾ, ਤੇ ਕੀ ਬੀਤੀ ਉਸ ਵੇਲੇ ਤੁਹਾਡੇ ਤੇ?
ਹਾਂਜੀ।
ਉਹ ਨਹੀਂ, ਹੁਣ ਇੰਨੇ ਵੀ ਵੋਟਾਂ ਵਾਲੇ ਆਉਂਦੇ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਕਹਿਤਾ।
ਤੇ ਹੁਣ ਵੇ ਵੀਰ
ਹੈਂ?
ਇੰਨੇ ਆਉਣ ਡਏ ਲੋਕੀ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਕਹਿਤਾ।
ਹੂੰ
ਇਹਨੇ ਸਾਨੂੰ ਇਸ ਤਰ੍ਹਾਂ ਕਹਿਣਾ ਵੀ ਮੈਂ ਮਜਬੀ ਸਿੱਖ ਰੰਗ ਦਾ ਕਾਲਾ ਵਾ, ਏਦਾਂ ਵਾ, ਜਿਉਂ ਵਾ।
ਹੂੰ
ਚਲੋ ਆਪਣੀ ਭੁਗਤੂਗਾ ਹੁਣ ਉਹ ਵੀ।
ਜੀ।
ਬਸ।
ਨਹੀਂ, ਜੇ ਇੱਥੇ ਆਉਂਦੇ ਨੇ ਵੋਟਾਂ ਵਾਸਤੇ, ਕਿਉਂਕਿ ਵੋਟਾਂ ਦਾ ਦੌਰ ਚੱਲ ਰਿਹਾ ਤੇ ਉਹਨਾਂ ਨੇ ਜਾਣਾ ਹੀ ਜਾਣਾ, ਮਹੱਲਿਆਂ ਦੇ ਵਿੱਚ ਆਉਣਾ ਵਾ, ਵੋਟਾਂ ਲੈਣੀਆਂ ਨੇ, ਹੱਥ ਵੀ ਜੋੜਨੇ ਨੇ ਤੇ ਹੱਥ ਬੰਨਣੇ ਵੀ ਨੇ ਤੇ ਤਰਲੇ ਵੀ ਲੈਣੇ ਤੁਹਾਡੇ, ਤਾਂ ਕੀ ਹੋਇਆ- ਕੀ- ਤੁਸੀਂ ਵੋਟਾਂ ਪਾਓਗੇ ਉਹਨਾਂ ਨੂੰ?
ਨਹੀਂ ਵੀਰੇ, ਅਸੀਂ ਤਾਂ ਨਹੀਂ ਪਾਵਾਂਗੇ।
ਹੂੰ
ਅਸੀਂ ਕਿਸੇ ਨੂੰ ਵੀ ਨੀ ਪਾਉਂਦੇ।
ਜਦੋਂ ਮਤਲਬ ਉਹਨਾਂ ਕਹੇ ਮਜਬੀਆਂ ਬਾਰੇ ਮਾੜਾ ਕਹਿ ਤਾਂ ਫਿਰ ਮਜਬੀ ਕਿਉਂ ਵੋਟ ਪਾਉਣਗੇ ਉਹਨੂੰ?
ਹੂੰ ਹੂੰ ਕਿਤਨਾ ਜਵਾਬ ਦੋਗੇ ਹੁਣ ਤੁਸੀਂ ਉਹਨਾਂ ਨੂੰ?
ਇਹ ਬਿਆਨ ਸਾਡੇ, ਠੀਕ ਹੈ। ਮਤਲਬ ਅਸੀਂ ਵੋਟ ਨਹੀਂ ਪਾਵਾਂਗੇ ਉਹਨਾਂ ਨੂੰ, ਜਵਾਬ ਸਾਡਾ ਇਹੋ ਹੀ ਆ।
ਹੂੰ ਹੂੰ
ਅਸੀਂ ਹੋਰ ਥੋੜਾ ਮਾੜਾ ਚੰਗਾ ਥੋੜਾ ਬੋਲਣਾ ਉਹਨਾਂ।
ਮੰਨ ਲਓ ਹੁਣ ਇਹ ਚੌਦਾਂ ਸਾਲ ਮੇਰੇ ਵਿਆਹ ਨੂੰ ਹੋ ਗਿਆ, ਬਾਰਾਂ ਗਿਆਰਾਂ ਸਾਲਾਂ ਦਾ ਮੇਰਾ ਕਾਕਾ ਹੋ ਗਿਆ, ਹਜੇ ਤੱਕ ਸਾਨੂੰ ਕਣਕ ਦਾਲ ਨਹੀਂ ਮਿਲਦੀ। ਸਾਨੂੰ ਕੀ ਫਾਇਦਾ ਇਹੋ ਜਿਹੀ ਸਰਕਾਰ ਬਣਾਉਣ ਦਾ ਜੇ ਗਰੀਬਾਂ ਦੀ ਨਹੀਂ ਸੁਣਨੀ?
ਆਹ ਰੋਡ ਆਏ ਸੀ ਜੱਟਾਂ ਨੂੰ ਤਾਂ ਟਰੈਕਟਰ ਟਰਾਲੀਆਂ ਮਿਲ ਗਈਆਂ ਤੇ ਇੱਥੇ।
ਕਿਉਂ ਘਰ ਦਾ ਮੇਰਾ ਅਮਲੀ ਸ਼ਮਲੀ ਆ, ਜੇ ਸਾਡੇ ਨਹੀਂ ਸੁਣਨੀ, ਸਾਡੇ ਕੋਠੇ ਜਾ ਕੇ ਵੇਖੋ ਸਾਰੇ ਟੁੱਟੇ ਆ, ਸਮਾਨ ਸਾਡਾ ਬਾਹਰ ਪਿਆ ਵਾ। ਅਸੀਂ ਇਹੋ ਜਿਹੀ ਸਰਕਾਰ ਨੂੰ ਕੀ ਕਹਿਣਾ? ਜਦੋਂ ਪਾਣੀ ਆਉਂਦੇ ਜ਼ਿਮੀਂਦਾਰਾਂ ਨੂੰ ਦਿੰਦੇ, ਕੋਈ ਮਜਬੀ ਨੂੰ ਆਣ ਕੇ ਪੁੱਛਦਾ?
ਨੇੜੇ ਰਹਿੰਦੇ ਹੋ ਤੁਸੀਂ?
ਹਾਂਜੀ, ਆਹ ਵੀ ਸਾਡਾ ਗਲੀ 'ਚ ਹੀ ਆ ਘਰ। ਹਾਂਜੀ।
ਜਦੋਂ ਮੁਸੀਬਤ ਪੈਂਦੀ ਕੋਈ ਨਹੀਂ ਸਾਰ ਲੈਂਦਾ?
ਨਹੀਂ, ਕੋਈ ਨਹੀਂ ਲੈਂਦਾ। ਆਪਣੇ ਸਿਰ ਬਸਿਰ ਕਰੋ, ਆਪਣੇ ਸਿਰ ਬਸਿਰ ਖਾਓ। ਠੀਕ ਆ।
ਚੱਲੀਏ ਦੇਖ ਲਈਏ ਤੁਹਾਡਾ ਘਰ।
ਹਾਂ ਭੂਆ ਜੀ,
ਤਾਂ ਇਹ ਉਹ ਮਹੱਲਾ ਜੀ ਜਿੱਥੇ ਬਹੁਤ ਹੀ ਸਾਡੇ ਉਹ ਭੈਣ ਭਰਾ ਰਹਿੰਦੇ ਨੇ ਜਿਹੜੇ ਬਹੁਤ ਹੀ ਗਰੀਬੀ ਰੇਖਾ ਤੋਂ ਥੱਲੇ ਨੇ, ਜਿਨ੍ਹਾਂ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈ। ਤਾਂ ਜਦੋਂ ਰਾਜਾ ਵੜਿੰਗ ਦਾ ਬਿਆਨ ਆਇਆ ਤਾਂ ਜ਼ਰੂਰ ਇਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਵੋਟਾਂ ਲੈਣੀਆਂ ਤਾਂ ਸਾਡੀ ਸਾਰ ਤਾਂ ਲਓ, ਫਿਰ ਉਲਟਾ ਸਿੱਧਾ ਕਿਉਂ ਬੋਲਦੇ ਹੋ? ਭੈਣ ਜੀ, ਉਲਟਾ ਸਿੱਧਾ ਜਦੋਂ ਬੋਲਦੇ ਨੇ ਤਾਂ ਫਿਰ ਉਦੋਂ ਆਂਦੇ ਨੇ, ਜਦੋਂ ਵੋਟਾਂ ਲੈਣੀਆਂ ਉਦੋਂ ਤੇ ਹੱਥ ਬੰਨ- ਜੋੜਦੇ ਨੇ।
ਹਾਂਜੀ ਹਾਂਜੀ ਵੀਰੇ, ਉਦੋਂ ਤੇ
ਹਾਂਜੀ, ਉਹਦੇ ਤੇ ਜੀ ਜੀ ਕਹਿੰਦੇ ਆ, ਬਾਅਦ ਚ ਨਹੀਂ ਕੋਈ ਪੁੱਛਦਾ ਵੀਰ ਜੀ। ਉਹਦੇ ਤੇ ਕਹਿੰਦੇ ਭੈਣ ਜੀ, ਭਾਜੀ, ਭੈਣ ਜੀ, ਵੀਰ ਜੀ, ਬਾਅਦ ਚ ਨਹੀਂ ਕੋਈ ਪੁੱਛਦਾ ਗਰੀਬਾਂ ਨੂੰ। ਜਦੋਂ ਵੋਟ ਲੱਗ ਗਈ, ਮੋਹਰ ਲੱਗ ਗਈ, ਚਲੋ ਜੀ, ਬਾਅਦ ਚ ਕਿਸੇ ਨੇ ਨਹੀਂ ਪੁੱਛਣਾ ਮਾੜਿਆਂ ਨੂੰ।
ਤੇ ਜਦੋਂ ਆਉਣਗੇ ਤੁਸੀਂ ਇਸ ਤਰ੍ਹਾਂ ਹੀ ਜਿੱਥੇ ਮੈਨੂੰ ਲੈ ਚੱਲੇ ਹੋ, ਹਾਲਾਤ ਮੈਨੂੰ ਦਿਖਾਉਣੇ ਆ, ਉਹਨਾਂ ਨੂੰ ਵੀ ਲੈ ਕੇ ਜਾਓ ਉੱਥੇ ਹੀ।
ਉਹ ਵੀਰ, ਮਤਲਬ ਕਮਲ ਕੇ ਫੁੱਲ ਵਾਲੇ ਹੁੰਦੇ ਨਾ, ਉਹ ਗਰੀਬਾਂ ਦੇ ਘਰਾਂ 'ਚ ਪੁੱਛਦੇ ਆ ਕੀ ਤੁਹਾਨੂੰ ਪ੍ਰੋਬਲਮ ਹੈ।
ਉਹ ਸਾਰੀ ਗੱਲ ਪੁੱਛਦੇ ਆ।
ਜਿਹੜੇ ਮੰਤਰੀ ਹੁਣ ਵੱਡੇ ਕੋਈ ਹੁੰਦਾ, ਕੋਈ ਗਲੀ 'ਚ ਆਣ ਕੇ ਵੇਂਦਾ? ਬਿਆਨ ਆਉਂਦੇ ਆ, ਚਲੋ ਜੀ, ਕੁਰਸੀਆਂ ਤੇ ਬਹਿ ਕੇ ਸੁਣਾ ਜਾਂਦਾ, ਤੁਹਾਨੂੰ ਆਹ ਕਰ ਦਾਂਗੇ, ਆਹ ਕਰ ਦਾਂਗੇ। ਕੋਈ ਕਰਕੇ ਜਾਂਦਾ? ਨਹੀਂ ਕਰਕੇ ਜਾਂਦਾ। ਇਹ
ਤਾਂ ਹੁਣ ਕਿਹੜੇ ਕਿਹੋ ਜਿਹੇ ਹਾਲਾਤਾਂ 'ਚ ਰਹਿ ਰਹੇ ਹੋ ਤੁਸੀਂ?
ਆਏ ਤੇ ਵੀਰ, ਮੈਂ ਤੈਨੂੰ ਮੁੱਕ ਦੀ ਗੱਲ ਦੱਸੀ ਆ, ਘਰ ਦਾ ਮੇਰਾ ਅਮਲੀ ਸ਼ਮਲੀ ਆ, ਘਰ ਸਾਡਾ ਵੇਖ ਲੈ ਤੂੰ ਆਣ ਕੇ।
ਹਾਲਾਤਾਂ 'ਚ
ਇਹੋ ਜਿਹੀ ਅਸੀਂ ਸਰਕਾਰ ਨੂੰ ਕੀ ਕਰਨਾ ਜਦੋਂ ਸਾਡੀ ਗਰੀਬਾਂ ਦੀ ਸੁਣਨੀ ਨਹੀਂ ਕਿਸੇ ਨੇ।
ਹੂੰ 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 ਤਾਂ ਵੋਟਾਂ ਵੇਲੇ ਹੱਥ ਜੋੜਦੇ ਨੇ ਤੇ ਵੋਟਾਂ ਜਦੋਂ ਬਾਅਦ 'ਚ ਤੁਸੀਂ ਜਾਂਦੇ ਹੋ?
ਹਾਂਜੀ, ਉਹਦਾ ਭੈਣ ਜੀ, ਦੀਦੀ ਜੀ, ਬਾਅਦ ਚ ਕਿਸੇ ਨੇ ਪੁੱਛਣਾ ਨਹੀਂ। ਜਦੋਂ ਮੋਹਰ ਲੱਗ ਗਈ, ਚਲੋ ਜੀ, ਬਾਅਦ ਚ ਕਿਹਨੇ ਜਾਣਨਾ? ਇੱਥੇ ਕੋਈ ਨਹੀਂ ਜਾਣਦਾ।
ਬਾਅਦ ਚ ਸਤਿ ਸ੍ਰੀ ਅਕਾਲ ਦਾ ਜਵਾਬ ਵੀ ਨਹੀਂ ਦਿੰਦਾ ਕੋਈ।
ਹਾਂਜੀ।
ਬਾਅਦ ਚ ਸਤਿ ਸ੍ਰੀ ਅਕਾਲ ਦਾ ਜਵਾਬ ਵੀ ਨਹੀਂ ਦਿੰਦਾ ਕੋਈ।
ਹੂੰ
ਹਾਂਜੀ,
ਹਾਂਜੀ।
ਫਿਰ ਦਫ਼ਤਰਾਂ 'ਚ ਜਾਂਦੇ ਹੋ ਤੁਸੀਂ ਉਹਨਾਂ ਦੇ?
ਜਾਂਦੇ ਵੀਰ ਜੀ, ਬਾਅਦ ਚ ਕਹਿ ਦਿੰਦੇ ਸਰਪੰਚ ਲਿਆਓ, ਮੈਂਬਰ ਲਿਆਓ, ਬਾਅਦ ਚ ਕੌਣ ਪੁੱਛਦਾ?
ਨਾ ਹੀ ਦਫ਼ਤਰਾਂ 'ਚ ਕਿੱਥੋਂ ਜਾਣਾ, ਸਾਨੂੰ ਪਤਾ ਹੀ ਨਹੀਂ ਲੱਗਦਾ ਤੇ ਸਰਪੰਚਾਂ ਨੂੰ ਲਿਆਓ।
ਇਹ ਆ ਗਰੀਬ ਦੀ ਹਾਲਾਤ ਸੋ- ਸੋਚਣ ਤੇ ਗਰੀਬ ਸਾਨੂੰ ਵੋਟ ਪਾਉਂਦੇ, ਗਰੀਬਾਂ ਦੀ ਸੋਚਣ। ਜੇ ਆਪਾਂ ਤਗੜੇ ਨੂੰ ਕਰਦੇ ਆ ਨਾ ਤਗੜੇ, ਤੇ ਮਾੜੇ ਨੂੰ ਵੀ ਤਗੜਾ ਕਰਨਾ ਚਾਹੀਦਾ ਵਾ। ਇਹ ਵੀਰ ਗੱਲ ਆ।
ਅਸੀਂ ਤਾਂ ਸਰੇਆਮ ਪਾਉਣੀ ਫੁੱਲ ਨੂੰ, ਸਰੇਆਮ, ਭਾਵੇਂ ਅਸੀਂ ਜੋ ਮਰਜ਼ੀ ਹੋ ਜੇ। ਸਾਡੀ ਉਹ ਸੁਣਦਾ, ਅਸੀਂ ਸੁਣਾ। ਸਾਡੇ ਘਰਾਂ ਜਾਣ ਕੇ ਬਹਿ ਬਹਿ ਕੇ ਸੁਣ ਡਿਆ, ਸਾਨੂੰ ਉਹ ਚੰਗਾ, ਸਾਨੂੰ ਉੱਥੇ ਗਲੀ 'ਚ ਖਲੋਤਾ ਥੋੜਾ ਚੰਗਾ। ਅਸੀਂ ਪਾਵਾਂਗੇ।
ਭੈਣ ਜੀ, ਤੁਸੀਂ ਆਂਦੇ ਜੇ ਬਾਅਦ ਵਿੱਚ ਸੁਣਦੇ ਨਹੀਂ ਆ, ਪਹਿਚਾਨਦੇ ਹੈ।
ਨਹੀਂ ਸੁਣਦੇ ਤੇ
ਨਹੀਂ ਸੁਣਦਾ ਕੋਈ, ਨਹੀਂ ਸੁਣਦਾ। ਇੰਨੇ ਚਿਰ ਤੋਂ ਵੋਟਾਂ ਪਾਉਂਦੇ ਆ, ਕਿਸੇ ਨੇ ਕੋਈ ਨਹੀਂ ਸਵਾਰਿਆ ਸਾਡਾ। ਹੂੰ ਹਾਂ, ਕਰਜ਼ੇ ਚੁੱਕ ਚੁੱਕ ਕਮਰੇ ਪਾਏ ਈ ਆਪੇ, ਤੇ ਹੁਣ ਆਵੇ ਇੱਧਰ ਛੱਤ ਡਿੱਗੀ, ਕੋਈ ਸੁਣਦਾ ਨਹੀਂ ਸਾਡੀ, ਤੇ ਅਸੀਂ ਕੀ ਕਰ ਸਕਦੇ?
ਜਦੋਂ ਚੱਲੀਏ ਆਪਾਂ ਦੇਖ ਲਈਏ ਤੁਹਾਡੇ ਹਾਲਾਤ ਜਿਹੜੇ ਆ। ਤਾਂ ਇਹ ਉਹ ਮਹੱਲਾ ਜੀ ਜਿੱਥੇ ਹਾਲਾਤ ਆਂਦੇ ਨੇ ਇੰਨੇ ਵਧੀਆ ਨਹੀਂ ਇਸ ਮਹੱਲੇ ਦੇ। ਤੇ ਭੈਣ ਮੈਨੂੰ ਇੱਥੋਂ ਲੈ ਆਈ ਆ, ਮੈਂ ਤਾਂ ਜਾਣਨ ਆਇਆ ਸੀ ਕਿ ਰਾਜਾ ਵੜਿੰਗ ਨੇ ਜੋ ਬੋਲਿਆ ਉਹਦੇ ਬਾਰੇ ਕੀ ਸੋਚਦੇ ਨੇ, ਪਰ ਇੱਥੇ ਦੀਆਂ ਤਸਵੀਰਾਂ ਹੀ ਹੋਰ ਨੇ। ਇਹ ਤੁਹਾਡੇ ਨਾਲ ਉਸ ਮਹੱਲੇ ਦੀਆਂ, ਉਸ ਪਿੰਡ ਦੀਆਂ ਤਸਵੀਰਾਂ ਸਾਂਝੀਆਂ ਜਾ ਰਹੇ ਆ ਜਿਹੜੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਨੇ।
ਆਹ ਵੇਲੇ ਸਮਾਨ ਕੱਢ ਕੱਢ ਕੇ ਰੱਖਿਆ ਬਾਹਰ।
ਤੁਸੀਂ ਆ ਵੇਖ ਹੀ ਰਹੇ ਹੋ, ਟੁੱਟੇ ਹੋਏ ਬਾਲੇ ਨੇ।
ਆਹ ਵੇਲੋ, ਸਾਡੇ ਬੱਚੇ ਵੀ ਨਿੱਕੇ ਨਿੱਕੇ। ਆਹ ਵੇਲੇ ਛੱਤ ਡਿੱਗੀ, ਹੁਣ ਹਾਰ ਕੇ ਅਸੀਂ ਛੱਤ ਤੋਂ ਮ- ਸਮਾਨ ਲਾ
ਆਹ ਵੇਖ ਲਓ ਜੀ, ਆਹ ਹਾਲਾਤ ਨੇ ਬਾਈ। ਵੋਟਾਂ ਲੈਣੀਆਂ ਹੁੰਦੀਆਂ ਤੇ ਹੱਥ ਜੋੜੇ ਜਾਂਦੇ ਨੇ, ਪਰ ਜਦੋਂ ਵੋਟਾਂ ਜਿਹੜੇ ਪਾਉਂਦੇ ਨੇ ਉਹਨਾਂ ਦੇ ਹਾਲਾਤ ਵੀ ਵੇਖ ਲਓ ਯਾਰ,
ਪਿਛਲਾ ਸਾਡਾ ਕਮਰਾ ਸਾਰਾ ਡਿੱਗ ਗਿਆ ਸੀ, ਹਾਰ ਕੇ ਅਸੀਂ ਆਹ ਮਿੱਟੀ ਲਾ ਕੇ ਅਸੀਂ ਆਖਿਆ ਬੱਚੇ ਨਾ ਥੱਲੇ ਆ ਜਾਣ।
ਆਹ ਹਾਲਾਤ ਨੇ।
ਆਹ ਵੇਖ ਲਓ।
ਇਹ ਇੱਥੇ ਰਹਿੰਦੇ ਹੋ ਤੁਸੀਂ? ਆ ਜਾਓ।
ਹਾਂਜੀ, ਇਹ ਸਾਡੀ ਜਗ੍ਹਾ।
ਹਾਂਜੀ ਹਾਂਜੀ, ਇੱਥੇ ਵੀਰੇ ਅਸੀਂ ਤਾਂ ਹਾਰ ਕੇ ਅੱਜ ਸਮਾਨ।
ਹੂੰ।
ਹਾਂਜੀ,
ਇਹ ਜਦੋਂ ਮੀਂਹ ਮਾਂਹ ਆ ਜਾਂਦਾ ਫਿਰ?
ਵੀਰ ਪਾਣੀ ਮਤਲਬ ਵਿੱਚ ਪੈ ਜਾਂਦਾ ਸੀ, ਪਾਣੀ ਆਪ ਬਾਲਟੀਆਂ ਨਾਲ।
ਵੀਰ ਬਹੁਤ
ਸਮਾਨ ਕਿੱਥੇ ਗਿਆ ਤੁਹਾਡਾ?
ਸਮਾਨ ਸਾਡਾ ਉਹ ਵੇ ਵੀਰ ਲੱਗਾ।
ਆਓ ਵੀਰੇ, ਤੁਹਾਨੂੰ ਵਿਖਾ ਤੇ ਦਿੱਤਾ ਸਮਾਨ ਬਾਹਰ। ਉਹ ਸਾਡੀ ਭੂਆ ਸੱਸ ਆ, ਅਸੀਂ ਤੇ ਸੱਤ ਵੀਰੇ ਮੀਆਂ ਨਾਲ ਮੀਆਂ ਨਾਲ ਡਿੱਗੀ।
ਇਹ ਕਿਤਨਾ ਡੇ ਪਿਆ ਛੱਤ?
ਉਧਰ ਵੇਖ ਲਓ ਵੀਰ ਤੁਸੀਂ, ਕੰਧਾਂ ਪਾੜ ਗਈਆਂ। ਜੇ ਮਤਲਬ ਤਗੜੇ ਨੂੰ ਵੋਟ ਚਾਹੀਦੀ ਆ, ਗਰੀਬਾਂ ਦੀ ਵੀ ਸੋਚਣੀ ਚਾਹੀਦੀ, ਇਹ ਨਹੀਂ ਆ ਤਗੜੇ ਨੂੰ ਤਗੜਾ ਕਰੀ ਜਾਓ, ਮਾੜੇ ਦਾ ਵੀ ਸੋਚਣਾ ਚਾਹੀਦਾ ਤਾਂ ਮਾੜਾ ਵੀ ਕਿਸ ਹਾਲਤ ਤੇ ਜਾਣਦਿਆ ਵਾ। ਜੇ ਮੰਨ ਲਓ ਅੱਜ ਮੇਰਾ ਆਦਮੀ ਅਮਲ ਖਾਂਦਾ, ਸਾਡੇ ਤੋਂ ਨਹੀਂ ਪੈਸਾ ਹੈਗਾ, ਅਸੀਂ ਲੈਂਟਰ ਨਹੀਂ ਪਾ ਸਕਦੇ, ਤੇ ਜੇ ਤਗੜੇ ਨੂੰ ਇਹ ਚਾਹੀਦੀ ਆ।
ਅਮਲੀ ਅਮਲੀ ਤੁਸੀਂ ਦੱਸੀ ਜਾਂਦੇ ਹੋ ਬਾਰ-ਬਾਰ, ਤੇ ਹਟਾਉਂਦੇ ਕਿਉਂ ਨਹੀਂ ਉਹਨਾਂ ਨੂੰ?
ਅਸੀਂ ਹੁਣ ਸੈਂਟਰ ਸਟਾਇਆ, ਤਿੰਨ ਮਹੀਨੇ ਹੋ ਗਿਆ, ਦਸ ਬਾਰਾਂ ਹਜ਼ਾਰ ਰੁਪਇਆ ਵੀਰ ਅਸੀਂ ਉਹਦਾ ਭਰਦੇ ਆ। ਫਿਰ
ਤੁਹਾਨੂੰ ਪਤਾ ਕੀ ਹੈ, ਜਦੋਂ ਜਿਹੜਾ ਅਮਲੀ ਹੁੰਦਾ ਨਾ, ਉਹਦਾ ਕਿਸੇ ਨੇ ਸਾਥ ਨਹੀਂ ਦੇਣਾ ਹੁੰਦਾ। ਦੇਖੋ, ਉਹ ਤੁਹਾਡਾ ਸਾਥ ਦਿੱਤਾ ਵੀ ਪਤਾ ਨਹੀਂ ਕਿੰਨੇ ਪੈਸੇ ਭੇਜੇ ਤੁਸੀਂ, ਤੁਹਾਡੇ ਬੰਦੇ ਨੇ ਉਲਟੇ ਸਿੱਧੇ ਰਾਹਾਂ ਤੇ ਲਾਤੇ ਤੇ ਫਿਰ
ਅਸੀਂ ਵੀਰ ਪੈਸੇ ਨਹੀਂ ਉਹਨਾਂ ਤੋਂ ਮੰਗਦੇ, ਅਸੀਂ ਇਹੋ ਹੀ ਕਹਿੰਦੇ ਆ ਪੰਜਾਬ 'ਚ ਮਤਲਬ ਨਸ਼ਾ ਮਿਟਾਉਣ, ਜੋ ਗੋਲੀਆਂ ਵੇਚਦੇ ਉਹਨਾਂ ਨੂੰ ਕਾਰਵਾਈ ਕਰਨ, ਜੇ ਗਾਂਹ ਇਹੋ ਜਿਹੇ ਹਾਲਾਤ ਕਿਸੇ ਤੇ ਵਿਚਾਰੀ ਤੇ ਨਾ ਆਉਣ।
ਜਿਹੜੀਆਂ ਮਾਵਾਂ ਤੇ ਮਾੜਾ ਇੰਨਾ ਬ- ਮਾਵਾਂ ਦਾ ਪੁੱਤ ਇਸ ਤਰ੍ਹਾਂ ਰੁੱਸਣ।
ਤੁਹਾਡੇ ਪਿੰਡ ਅਹ, ਨਸ਼ੇ ਦੀ ਹੈ ਕੋਈ?
ਨਹੀਂ, ਸਾਡੇ ਪਿੰਡ ਨਹੀਂ, ਕਾਜੀਕੋਟ ਵਿਕਦਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸੇ ਦੇਣ, ਅਸੀਂ ਕਹਿੰਦੇ ਆ ਇਹਨਾਂ ਨਸ਼ੇ ਵਾਲਿਆਂ ਤੇ ਪਾਬੰਦੀ ਲਾਉਣ, ਗਾਂਹ ਜਿਹੜਾ ਕੋਈ ਵੀ ਹਾਲਾਤ ਆਊਗਾ ਉਹਨਾਂ ਤੇ ਗਰੀਬਾਂ ਦੀਆਂ ਧੀਆਂ ਵਿਚਾਰੀਆਂ ਨਾ ਦੁਖੀ ਹੋਣ। ਅਸੀਂ ਤੇ ਕੱਟ ਲਈ ਜਿਹੋ ਜਿਹੀ ਕੱਟਣੀ ਵੀਰ, ਇਹ ਹਾਲਾਤ ਆ।
ਤੇ ਭੈਣੇ, ਹੁਣ ਜਦੋਂ ਇੱਥੇ ਸੌਂਦੇ ਹੋ ਰਾਤ ਹਨੇਰੇ ਸਵੇਰੇ, ਹੁਣ ਤੇ ਠੰਡ ਦੇ ਦਿਨ ਆ ਚੱਲੇ ਨੇ, ਤੇ ਕਿਵੇਂ ਸੈ ਰਹਿ ਰਹੇ ਹੋ?
ਤੇ ਹੋਰ ਵੀਰੇ ਕੀ ਕਰੀਏ ਫਿਰ? ਬ- ਦਿਨ ਤੇ ਪੂਰੇ ਕਰਨੇ ਆ, ਕੀ ਕਰੀਏ? ਸੁਣ ਸੁਣਾਈ ਹੋਵੇ ਤੇ ਪਿੰਡ ਦੇ ਤੇ ਆਈ ਵੀ ਅੱਕ ਜਾਵੇ।
ਤੇ ਹੁਣ ਵੋਟਾਂ ਲੈਣ ਆਏ, ਉਹਨਾਂ ਨੂੰ ਇਹ ਹਾਲਾਤ ਦੱਸੋ ਨਾ ਆਪਣੇ।
ਅਸੀਂ ਦੱਸੇ ਵੀਰ, ਅਸੀਂ ਦੱਸੇ, ਅਸੀਂ ਕਿਹਾ ਸਾਡੀ ਕੋਈ ਮਦਦ ਨਹੀਂ ਕਰਨ ਦਿਆ ਜਿਹੜੇ ਹਾਲਾਤ ਚੱਲਣ ਦੇ।
ਆ ਪਿੰਡ ਆ ਜੀ, ਕੀ ਨਾਂ ਪਿੰਡ ਦਾ ਆਪਣੇ?
ਘਰੋਂ ਵਾਲ।
ਕੈਰੋਵਾਲ।
ਅੱਛਾ।
ਹਾਂਜੀ।
ਆਹ ਪਿੰਡ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਅਧੀਨ ਆਉਂਦਾ ਇਹ ਪਿੰਡ, ਇੱਥੋਂ ਦੇ ਰਹਿਣ ਵਾਲੇ ਜਿਹੜੇ ਨੇ ਉਹਨਾਂ ਦੇ ਹਾਲਾਤ ਦੇਖ ਲਓ ਤੁਸੀਂ ਆਪ ਹੀ ਕਿਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਤਾਂ ਰਾਜਾ ਵੜਿੰਗ ਨੇ ਤਾਂ ਬਿਆਨ ਦੇ ਦਿੱਤਾ, ਪਰ ਇਹਨਾਂ ਦਾ ਸਾਥ ਨਹੀਂ ਜਾਣਿਆ ਉਹਨਾਂ ਨੇ। ਸਰਦਾਰ ਬੂਟਾ ਸਿੰਘ ਜਿਹੜੇ ਮਹਿਰੂਮ ਨੇ, ਉਹਨਾਂ ਬਾਰੇ ਤਾਂ ਮਾੜਾ ਬੋਲ ਦਿੱਤਾ। ਬਈ ਇਹਨਾਂ ਦਾ ਹਾਲਾਤ ਵੀ ਜਾਣੋ। ਪਾਰਟੀ ਤੁਹਾਡੀ ਨੇ ਜੇ ਉਸ ਨੂੰ ਰ- ਵੱਡੇ ਅਹੁਦੇ ਤੇ ਬਣਾਇਆ ਸੀ ਤਾਂ ਉਹ ਆਪਣੀ ਬਲਬੂਤੇ ਨਾਲ ਬਣਿਆ ਸੀ, ਤੇ ਜਿਹੜੇ ਵੋਟਾਂ ਪਾਉਂਦੇ ਨੇ ਉਹਨਾਂ ਦੀ ਸਾਰ ਵੀ ਲਓ ਯਾਰ, ਜਿਨ੍ਹਾਂ ਨੇ ਵੋਟ ਪਾਉਣੀ ਆ, ਜਿਨ੍ਹਾਂ ਨੇ ਤੁਹਾਡਾ ਸਾਥ ਦੇਣਾ, ਤੁਹਾਨੂੰ ਰਾਜੇ ਬਣਾਉਣਾ, ਜਿਨ੍ਹਾਂ ਨੇ ਤੁਹਾਨੂੰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਾਉਣਾ, ਤੇ ਇਹ ਉਹੀ ਜਨਤਾ ਹੈ ਜਿਹੜੀ ਵੋਟ ਪਾਉਂਦੀ ਹੈ। ਤਾਂ ਭੈਣ ਜੀ, ਮੈਂ ਫੇਰ ਸਵਾਲ ਉੱਥੇ ਹੀ ਹੈ, ਇਸ ਨਾਲ ਜਿਹੜੇ ਮਨਾਂ ਨੂੰ ਤਾਂ ਠੇਸ ਪਹੁੰਚੀ ਪਹੁੰਚੀ ਹੈ ਤੁਹਾਡੇ, ਜੇ ਤੁਹਾਡੀ ਬਰਾਦਰੀ ਨੂੰ, ਜਾਤ ਨੂੰ ਆਪਣੇ ਬੋਲਿਆ ਕਿਸੇ ਨੇ ਮਾੜਾ, ਤਾਂ ਹੁਣ ਇਹ ਹਾਲਾਤ ਜਿਹੜੇ ਵੇਖਨੇ ਆ, ਮੈਂ ਵੇਖ ਰਿਹਾ ਕਿ ਬਹੁਤੇ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ, ਤੇ ਵੱਡੇ ਵੱਡੇ ਅਹੁਦਿਆਂ ਤੇ ਵੀ ਤਾਂ ਤੁਸੀਂ ਬਿਠਾਉਂਦੇ ਉਹਨਾਂ ਨੂੰ।
ਉਹ ਲੈ ਕੇ ਵੋਟ ਗਾਂਹ
ਵੀਰ ਮਤਲਬ ਮੇਰੀ ਤੇ ਪਿਛਲੇ ਸਾਲ ਮੈਂ ਵੋਟ ਪਾਈ, ਉਹ ਜਾਣੀ ਕਿ ਜਦੋਂ ਚੋਣ ਹੋਈ ਉਦੋਂ ਵੋਟ ਪਾਈ ਆ, ਚਾਹੇ ਮੈਂ ਐਰਕੀ ਹੁਣ ਵੋਟ ਪਾਉਣੀ ਆ।
ਹੁਣ ਵੀ ਮੈਂ ਤੇ ਇਹੋ ਹੀ ਕਹਿੰਦੀ ਆ, ਮਤਲਬ ਕੌ- ਫੋਨ ਆਉਂਦੇ ਮੈਨੂੰ ਕਿਹਨੂੰ ਵੋਟ ਪਾਏ, ਮੈਂ ਕਿਹਾ ਅਵਲ ਤੇ ਮੈਂ ਕਿਸੇ ਨੂੰ ਨਹੀਂ ਪਾਉਣੀ, ਜੇ ਪਾਈ ਜੇ ਕੋਈ- ਜਿਹੜਾ ਕੋਈ ਸਾਡੀ ਸਹਾਇਤਾ ਕਰੂ ਮੈਂ ਉਹਨੂੰ ਪਾਉਣੀ ਬਸ।
ਇਹ ਤੁਹਾਡਾ ਤੁਹਾਡੇ ਹੀ ਹਾਲਾਤ ਹੈ ਜਾਂ ਹੋਰ ਵੀ ਪਿੰਡ ਦੇ ਹਾਲਾਤ ਹੈ?
ਸਾਰੇ ਸਾਰੇ ਵੀਰੇ ਵੇਖੋ ਜਾ ਕੇ, ਜਿਹਦੇ ਘਰਾਂ 'ਚ ਵੇਖੋਗੇ ਨਾ ਤੁਸੀਂ ਆਖੋਗੇ ਵੀ ਇਹ ਕੀ ਅਹ ਕਿਸ ਤਰ੍ਹਾਂ ਗੁਜ਼ਾਰਾ ਕਰਨ ਦੇ ਟਾਈਮ ਪਾਸ।
ਜੇ ਵੀਰ ਤੂੰ ਵੇਖੇਂਗਾ ਨਾ ਪਿੰਡ ਵਿੱਚ ਇਹੋ ਹੀ ਹਾਲਾਤ ਆ।
ਮਤਲਬ ਸਾਰੇ ਪਿੰਡ ਦੇ ਹੀ ਇਹੋ ਜਿਹੇ ਹਾਲਾਤ ਨੇ।
ਹਾਂਜੀ ਹਾਂਜੀ, ਸਾਰੇ ਪਿੰਡ ਦੇ, ਕੋਈ ਨਹੀਂ ਸੁਣਾਈ।
ਕਿੰਨੇ ਜਿਹੇ ਆਪਣੇ ਭਾਈਚਾਰਾ ਚ ਇੱਥੇ ਜਿਹੜੇ ਰਹਿੰਦੇ ਨੇ, ਕਿੰਨੇ ਪ- ਪਰਿਵਾਰ ਨੇ ਆਪਣੇ ਇਹੋ ਜਿਹੇ ਜਿਹੜੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ?
ਦੱਸੋ ਭੂਆ ਜੀ ਕਿੰਨੇ?
ਮੇਰਾ ਖਿਆਲ ਕਿ ਪੰਜਾਹ ਸੱਠ ਤੇ ਬਿਲਕੁਲ ਹੀ ਆ ਨਾ ਹਮ, ਬਿਨਾਂ ਛੱਤਾਂ ਤੋਂ।
ਤੇ ਮਾਤਾ ਜੀ, ਮਜਬੀ ਸਿੰਘ ਜਿਹੜੇ ਨੇ ਉਹ ਕਿੰਨੇ ਪਰਿਵਾਰ ਨੇ ਇੱਥੇ?
ਇਹ ਤੇ ਮੈਨੂੰ ਪਤਾ ਨਹੀਂ, ਮੈਂ ਤੇ ਕੁੜੀ ਇੱਥੋਂ ਦੀ, ਇੱਥੇ ਰਹਿਣ ਡਈ ਵਾਸਤੇ। ਕਿੰਨੇ ਕੁ ਹੋਣਗੇ ਤੁਹਾਡੇ ਬਰਾਦਰੀ ਦੇ?
ਚਲੋ ਜਿੰਨੇ ਵੀ ਪਰਿਵਾਰ ਨੇ, ਪਰ ਉਹ ਸਾਰੇ ਹੀ ਹੁਣ ਵਿਰੋਧ ਜਤਾਉਣਗੇ ਇਸ ਚੀਜ਼ ਦਾ ਜੀ, ਜਿਵੇਂ ਤੁਹਾਡੇ ਦਿਲਾਂ ਨੂੰ ਠੇਸ ਪਹੁੰਚੀ ਹੈ ਉਹਨਾਂ ਦੇ ਵੀ ਪਹੁੰਚੀ ਹੈ ਸਾਰਿਆਂ ਦੇ।
ਹਰ ਬੰਦੇ ਕਹਿੰਦਾ ਹੁਣ ਅਸੀਂ ਹਿਸਾਬ ਲਾ ਲਓ ਵੀ ਸਾਡੇ ਵੱਡ ਵਡੇਰੇ ਮਰ ਗਏ ਵੋਟਾਂ ਪਾਉਂਦੇ, ਅਸੀਂ ਅੱਧ ਵਰਿੱਤੇ ਹੋ ਗਏ ਹਾਂ। ਸਾਨੂੰ ਅਜੇ ਤੱਕ ਨਹੀਂ ਤੇ ਜਿਹੜਾ ਅੱਜ ਆਂਦਾ ਵੀ ਮੈਨੂੰ ਇੱਕ ਸਾਲ ਵਾਸਤੇ ਜਾਂ ਦੋ ਸਾਲ ਵਾਸਤੇ ਜਾਂ ਤਿੰਨ ਸਾਲ ਵਾਸਤੇ, ਜੇ ਸਾਨੂੰ ਸਾਡੇ ਵੱਡ ਵਡੇਰੇ ਮਰ ਗਏ, ਅਸੀਂ ਮਰ ਅਸੀਂ ਮਰਨ ਵਾਲੇ ਹੋ ਗਏ ਹਾਂ, ਤੇ ਗਾਂਹ ਸਾਨੂੰ ਕੀ ਦੇਣਗੇ?
ਹੁਣ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਜੇ?
ਅਸੀਂ ਵੇਖਾਂਗੇ ਅਜੇ, ਸੋਚਾਂਗੇ ਸੋਚਾਂਗੇ ਅਜੇ। ਜਦੋਂ ਅਸੀਂ ਵਿਆਜੀ ਚੁੱਕ ਕੇ ਪੈਸੇ ਘਰ ਬਣਾਉਣ ਡਏ ਆ।
ਵੈਸੇ ਜ਼ੋਰ ਕਿਹਦਾ ਇੱਧਰ ਤੁਹਾਡੇ?
ਮੈਂ ਅੱਜ ਘਰ ਆ, ਮੈਂ ਕਦੀ ਘਰ ਨਹੀਂ ਰਿਹਾ, ਮੈਂ ਕੰਮ ਤੇ ਨਿਕਲਿਆ ਰਹਿੰਦਾ।
ਜੇ ਸੁਣਦੇ ਤਾਂ ਨਹੀਂ ਉਹ ਹੋਰ ਜੀ।
ਮੈਂ ਇੰਨੀ ਗੱਲ ਨਹੀਂ ਕੋਈ ਸੁਣ ਸਕਦਾ ਕਿਸੇ ਦੀ, ਪਰ
ਕਿਹੜੀ ਪਾਰਟੀ ਦਾ ਜ਼ੋਰ ਮਾਤਾ ਜੀ?
ਇੱਥੇ ਸਾਰਿਆਂ ਦਾ ਹੀ ਹੋਣ ਡਿਆ ਵਾ, ਸਾਰਿਆਂ ਦਾ ਹੀ ਜ਼ੋਰ ਆ।
ਸਾਰੇ ਇੱਥੇ ਬੜੇ ਜ਼ੋਰ ਲੱਗਣ ਡਏ ਆ,
ਆਉਂਦੇ ਸਾਰੇ ਹੀ ਆ ਤੇ ਸਾਰਿਆਂ ਦਾ
ਵਾਧੂ ਚਾਹ
ਪਰ ਆਣ ਕੇ ਉਹ ਕੋਈ ਇਹ ਨਹੀਂ ਪੁੱਛਦਾ ਕਿ
ਜ਼ੋਰ ਆ।
ਹੂੰ
ਤੁਹਾਡੇ ਸਿਰ ਤੇ ਛੱਤ ਹੈਗੀ। ਵੋਟ ਲੈਣ ਸਾਡੇ ਘੱਟੋ ਘੱਟ ਪੰਜਾਹ ਬੰਦੇ ਆ ਗਏ, ਕਿਸੇ ਨੇ ਆਣ ਕੇ ਪੁੱਛਿਆ ਨਹੀਂ ਵੀ ਤੁਹਾਡੇ ਸਿਰ ਤੇ ਛੱਤ ਹੈਗੀ, ਤੁਸੀਂ ਬਚੇ ਜੇ, ਘਰ ਕੋ ਆਟਾ ਦਾਣਾ ਹੈਗਾ? ਇਹੋ ਹੁੰਦਾ।
ਤੁਹਾਨੂੰ ਆਟਾ ਦਾਣੇ ਨਹੀਂ ਮਿਲਦੇ? ਸਰਕਾਰਾਂ ਦੇ ਬੜੇ ਸੁਵਿਧਾਵਾਂ ਦੇ ਰਹੀਆਂ ਤੇ ਮਿਲ- ਮਿਲੀਆਂ ਨਹੀਂ ਕੋਈ?
ਕਿੰਨੇ ਹੁਣ ਪੰਜ ਕਿਲੋ ਕਣਕ ਆ ਸਮਝ ਲਓ, ਪੰਜ ਕਿਲੋ ਕਣਕ ਮਿਲਦੀ, ਪੰਜ ਕਿਲੋ ਦੇ ਨਾਲ ਕਿੰਨਾ ਕਿੰਨਾ ਪੰਜਾਂ ਜੀਆਂ ਦੀ ਕਿੰਨਾ ਟਾਈਮ ਲੰਘੂਗਾ,
ਪੰਜਾਂ ਜੀਆਂ ਦੀ ਲਾ ਲਓ ਕਿੰਨੀ ਹੁੰਦੀ, ਦੋ ਮਹੀਨੇ ਲੰਘਣਗੇ ਕਿ ਤਿੰਨ?
ਕਿੰਨਾ ਟਾਈਮ ਲੰਘੂਗਾ? ਹੁਣ ਕਣਕ ਵੀ ਪੰਜੀ ਸੌ ਨੂੰ ਹੋ ਗਈ ਆ। ਕੋਈ ਬੰਦਾ ਇੰਨੇ ਬਾਲ ਬੱਚੇ ਨੂੰ ਰੋਟੀ ਖਵਾਊਗਾ ਕਿ ਕਣਕ ਲਿਆਊਗਾ ਕਿ ਕੀ ਕਰੂਗਾ? ਹੁਣ ਸਬਜ਼ੀ ਬਣਾਈ ਆ, ਸੌ ਡੇਢ ਸੌ ਰੁਪਈਆ ਸਬਜ਼ੀ ਦਾ ਹੋ ਗਿਆ, ਸੌ ਡੇਢ ਸੌ ਦਾ ਆਟਾ ਹੋ ਗਿਆ, ਤੇ ਦਿਹਾੜੀ ਕਿੰਨੀ? ਦਿਹਾੜੀ ਉੱਥੇ ਦੀ ਉੱਥੇ ਖਲੋਤੀ।
ਤਾਂ ਦਿਲਾਂ ਨੂੰ ਠੇਸ ਵੀ ਪਹੁੰਚੀ, ਰਾਜੇ ਵੜਿੰਗ ਨੇ ਬੋਲਿਆ ਜਦੋਂ ਤੁਹਾਨੂੰ ਹਨਾ, ਤੇ ਉਹ ਤੋਂ ਬਾਅਦ ਹੁਣ ਵੋਟਾਂ ਦਾ ਦੌਰ ਆ ਤੇ ਜਿਮਣੀ ਚੋਣਾਂ ਵੀ ਆ ਤੇ ਹਾਲਾਤ ਵੀ ਇੰਨੇ ਵਧੀਆ ਨਹੀਂ ਆ ਤੁਹਾਡੇ, ਤਾਂ ਅਪੀਲ ਕੀ ਲਾਉਣੀ ਚਾਹੁੰਦੇ ਹੋ? ਕੋਈ ਬੇਨਤੀ ਲਾਉਣੀ ਚਾਹੁੰਦੇ ਹੋ, ਹੱਥ ਜੋੜਨਾ ਚਾਹੁੰਦੇ ਹੋ? ਉਹਨਾਂ ਨੇ ਤੇ ਹੱਥ ਜੋੜਨੇ ਹੀ ਜੋੜਨੇ ਤੁਹਾਡੇ ਸਾਹਮਣੇ ਆਣ ਕੇ ਵੋਟਾਂ ਦੇ ਵਿੱਚ ਤੇ ਆਂਦੇ ਬੜੇ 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 ਲੀਡਰ ਆਉਂਦੇ ਨੇ, ਹੱਥ ਜੋੜਦੇ ਨੇ, ਇੱਥੋਂ ਤੱਕ ਪਹੁੰਚਿਆ ਨਹੀਂ ਕੋਈ ਵੱਡਾ ਲੀਡਰ?
ਨਹੀਂ ਵੀਰ, ਹਜੇ ਤੱਕ ਸਾਡੇ ਘਰੇ ਨਹੀਂ ਕੋਈ ਵੀ ਆਇਆ, ਸਿਰਫ ਕਮਲ ਦੇ ਫੁੱਲ ਤੋਂ ਬਿਨਾਂ ਹੂੰ ਹੋਰ ਨਹੀਂ ਕੋਈ ਵੀ ਆਇਆ।
ਹੂੰ
ਆਪਾਂ ਝੂਠ ਨਹੀਂ ਮਾਰਨਾ।
ਕੀ ਆਪਦਾ ਫੁੱਲ ਵਾਲੇ ਤੁਹਾਡੀ ਸੁਣਵਾਈ ਹੋ ਜੂਗੀ ਫੁੱਲ ਨਾਲ?
ਵੇਖੋ ਵੀਰ, ਉਮੀਦ ਕਰਦੇ ਆ, ਉਹ ਕਹਿੰਦੇ ਅਸੀਂ ਤੁਹਾਡੀ ਸੁਣਵਾਈ ਕਰਾਂਗੇ। ਵੇਖੋ
ਜਿੱਥੇ ਚਾਲੀ ਪੰਜਾਹ ਸਾਲ ਦੂਜਿਆਂ ਨੂੰ ਤੇ ਇਹ ਕਹਿੰਦੇ, ਹੁਣ ਦੋ ਸਾਲ ਇਹਨਾਂ ਨੂੰ ਦੇ ਕੇ ਵੇਖ ਲਈਏ।
ਡੇਢ ਸਾਲ ਰਹਿ ਗਿਆ ਮੇਰੇ ਖਿਆਲ ਨਾਲ ਨਾ।
ਆ ਤੇ ਡੇਢ ਹੀ ਅਸੀਂ ਉਹ ਆਂਦੇ ਸਾਨੂੰ ਇੱਕ ਸਾਲ ਦੇ ਵਿੱਚ ਅਸੀਂ ਤੁਹਾਡਾ ਹੁਲੀਆ ਬਦਲਾਂਗੇ। ਵੇਖੋ ਹੁਣ ਗਾੜੀ ਰੱਬ ਸਿਰ ਤੇ।
ਕੌਣ ਆਂਦੇ ਫੁੱਲ ਵਾਲੇ?
ਦੋਵੇਂ ਫੁੱਲ ਵਾਲੇ ਆਖਣ ਦੇ।
ਅੱਛਾ,
ਨਹੀਂ ਤੇ ਅਸੀਂ ਤੇ ਪਾ ਕੇ ਮੈਂ ਨਹੀਂ ਤੇ ਅਸੀਂ ਤੇ ਭਈ ਬਣਾਉਣਾ ਬਣਾਉਣਾ ਕਿਉਂ ਹੁਣ ਬੱਚੇ ਥੋੜਾ ਠੰਡ 'ਚ ਮਾਰਨੇ ਆ।
ਨਹੀਂ, ਸਾਡੀ ਸਹਾਇਤਾ ਜਿਹੜਾ ਕਰਦੇ ਕਮਰੇ ਪਾ ਲਏ ਅਸੀਂ ਉਹਦੇ ਵੱਲ।
ਹੂੰ
ਅਸੀਂ ਵਿਆਜੀ ਫੜੀਏ, ਮੰਗੀਏ, ਜੋ ਮਰਜ਼ੀ ਕਰੀਏ, ਸਰਕਾਰ ਨੇ ਤੇ ਸਾਨੂੰ ਪਾ ਦਿੱਤੇ ਆ ਕਿ ਨਹੀਂ?
ਤੇ ਆਹ ਸਮਾਨ ਆ ਬਾਈ ਇਹਨਾਂ ਦਾ ਜਿਹੜਾ ਜੇ ਉਧਰੋਂ ਇਹਨਾਂ ਨੇ ਬਚਾਇਆ ਆਪਣਾ ਸਮਾਨ ਤੇ ਹੁਣ ਬਾਹਰ ਹੀ ਰੱਖਤਾ।
ਆਏ ਲੋਕਾਂ ਦੇ ਘਰ 'ਚ ਰੱਖ, ਲੋਕਾਂ ਦੇ ਘਰ 'ਚ ਰੱਖਿਆ।
ਤੇ ਹਾਲਾਤ ਜਿਹੜੇ ਨੇ ਬਹੁਤ ਹੀ ਮਾੜੇ ਨੇ। ਬਾਲੇ ਸੀ ਛੱਤ ਦੇ ਉੱਪਰ, ਉਹ ਵੀ ਥੱਲੇ ਡਿੱਗ ਪਏ ਨੇ। ਤਾਂ ਬੱਚੇ ਜਿਹੜੇ ਨੇ ਹੁਣ ਬੁਰੇ ਹਾਲਾਤਾਂ ਦੇ ਵਿੱਚ ਸੌਂਦੇ ਨੇ। ਤਾਂ ਇੰਨੇ ਵਧੀਆ ਹਾਲਾਤ ਨਹੀਂ ਹੈ, ਪਰ ਫਿਰ ਵੀ ਉਮੀਦ ਹੈ ਕਿ ਕੋਈ ਵਧੀਆ ਨੇਤਾ ਮਿਲ ਜੇ, ਵਧੀਆ ਉਮੀਦਵਾਰ ਜਿੱਤ ਜੇ ਤੇ ਇਹਨਾਂ ਦੇ ਹਾਲਾਤਾਂ ਦਾ ਇਹ ਸਾਰ ਲਵੇ।
ਉਹ ਸਾਡੇ ਵੱਲ ਵੇਖਿਆ, ਅਸੀਂ ਉਹਨਾਂ ਵੱਲ ਵੇਖੀਏ।
ਤਾਂ ਜ਼ਰੂਰ ਜਦੋਂ ਵੋਟਾਂ ਆਉਂਦੀਆਂ ਨੇ, ਲੀਡਰ ਹੱਥ ਜੋੜਦੇ ਨੇ, ਵੱਡੇ ਵਾਅਦੇ ਤੇ ਵੱਡੇ ਦਾਅਵੇ ਵੀ ਹੁੰਦੇ ਨੇ, ਪਰ ਜਿੱਤਣ ਤੋਂ ਬਾਅਦ ਇਹ ਪਰਿਵਾਰ ਜਿਵੇਂ ਦੱਸ ਰਹੇ ਕਿ ਬਾਅਦ ਚ ਪੱਲਾ ਨਹੀਂ ਫੜਾਉਂਦੇ ਬਾਈ।
ਪੱਲਾ ਕੇ ਬੂਹਾ ਨਹੀਂ ਕੋਈ ਲੰਘਣ ਦਿੰਦਾ, ਕੋਈ ਬੂਹਾ ਨਹੀਂ ਲੰਘਣ ਦਿੰਦਾ।
ਹੈਂ ਹੂੰ ਜਾਂਦੇ ਬਾਅਦ ਚ
ਉਹਨਾਂ ਰੱਖੇ ਹੁੰਦੇ ਤੇ ਕਈ ਵਾਰ ਕੋਈ ਲੋੜ ਪੈ ਹੀ ਜਾਂਦੀ ਹੈ ਤੇ ਅਗਲੇ ਬੂਹਾ ਨੇ ਨਹੀਂ ਸਰਦਾਰ ਜੀ ਸੁੱਤੇ ਆ, ਸਰਦਾਰ ਜੀ ਇੱਥੇ ਨਹੀਂ ਉੱਥੇ ਆ।
ਹੂੰ
ਆ ਮੈਂ ਸਾਡੀ ਮੇਰੀ ਪੋਤਰੀ ਸੀ।
ਤੇ ਹੁਣ ਜਦੋਂ ਆਉਂਦੇ ਆ
ਹੁਣ ਤੇ ਆਉਂਦੇ ਤਾਂ ਤਾਂ ਸਾਡਾ ਆਪਾਂ ਆਪਾਂ ਲਿਬੜੇ ਹੀ ਆ, ਉਹਨਾਂ ਨੇ ਆਣ ਕੇ ਹੱਥ ਮਿਲਾਉਣਾ।
ਹੂੰ ਹੂੰ
ਕੀ ਕਰਾਂਗੇ? ਉਹ ਆ ਜਦੋਂ ਆਪਣੇ ਅੰਦਰੋਂ ਆਵਾਜ਼ ਨਹੀਂ ਆਉਂਦੀ, ਆਪਣੇ ਆਵਾਜ਼ ਇਹ ਅੰਦਰੋਂ ਸਹੀ, ਆਪਾਂ ਸਹੀ ਹੋਵਾਂਗੇ ਤੇ ਫੇਰ ਹੀ ਕਿਸੇ ਦੀ ਕੋਈ ਸੁਣਾਂਗੇ।
ਹੂੰ
ਹੁਣ ਰਾਤੀ ਮੈਂ ਤਰਪਾਲ ਪਾਉਣ ਡਿਆ, ਰਾਤੀ ਮੇਰੇ ਲਈ ਆਏ ਬੰਦੇ, ਉਹ ਮੈਂ ਕਿਹਾ, ਕੋਈ ਨੀ ਕੋਈ ਨੀ ਬਾਅਦ ਚ ਗੱਲ ਕਰ ਲਾਂਗੇ, ਮੈਨੂੰ ਤਰਪਾਲ ਪਾ ਲੈਣ ਦਿਓ।
ਹੂੰ
ਉਹਨਾਂ ਨੂੰ ਪਤਾ ਲੱਗਾ ਹੀ ਉਹ ਵੀ ਜਦੋਂ ਕਣੀਆਂ ਆਈਆਂ ਰਾਤ, ਤੇ ਮੈਨੂੰ ਤੇ ਆਪਣੇ ਟੱਬਰ ਦੇ ਪਈ ਸੀ ਤੇ ਅਸੀਂ ਰੋਟੀ ਪਾਣੀ ਪਕਾਉਣਾ ਸੀ, ਮੈਂ ਤੇ ਤਰਪਾਲ ਪਾਉਣੀ ਪਾਉਣੀ ਸੀ।
ਹੂੰ
ਹੁਣ ਜਿਸ ਤਰ੍ਹਾਂ ਉਹ ਕਹਿੰਦੇ ਵੀ ਭਲਕੇ ਆਇਓ ਪਰਸੋਂ ਆਇਓ, ਤੇ ਹੁਣ ਤੇ ਅਸੀਂ ਵੀ ਇਹੋ ਗੱਲ ਹੀ ਕਹਿਣੀ ਵੀ ਸਾਨੂੰ ਖਲੋ ਖਲੋ ਸਾਨੂੰ ਵੀ ਕੰਮ ਕਰ ਲੈਣ ਦਿਓ। ਹੁਣ ਜਿਹੜਾ ਕੰਮ ਹੁਣ ਅਸੀਂ ਕਰਨ ਡਏ, ਕੋਈ ਭਾਵੇਂ ਵਿਆਜੀ ਫੜੀਏ, ਭਾਵੇਂ ਮੰਗ ਕੇ ਕਰੀਏ, ਭਾਵੇਂ ਅਸੀਂ ਗੋਹਾ ਸੁੱਟ ਕੇ ਕਿਤੋਂ ਲਿਆਈਏ,
ਬੱਚੇ ਪਾਲਣੇ ਪੈਣੇ।
ਬੱਚੇ ਦੇ ਪਾਲਣੇ ਸਾਨੂੰ ਸਿਰ ਤੇ ਸੱਤ ਵੀ ਕਰਨੇ ਪੈਣੇ, ਭਾਵੇਂ ਬਾਲੇ ਪਾਈਏ।
ਬੱਚੇ ਪਾਲਣੇ।
ਹੂੰ ਜ਼ਰੂਰ ਜੀ, ਹਰ ਵੋਟਰ ਦਾ ਆਪਣਾ ਦਰਦ ਆ ਤੇ ਹਰ ਪਿੰਡ ਦਾ ਆਪਣਾ ਦਰਦ ਹੈ। ਵੋਟਾਂ ਜ਼ਰੂਰ ਚੱਲ ਰਹੀਆਂ ਨੇ, ਚੁਣਾਵ ਜ਼ਰੂਰ ਚੱਲ ਰਹੇ ਨੇ, ਪਰ ਹਾਲਾਤ ਜ਼ਮੀਨੀ ਪੱਧਰ ਤੇ ਜਿਹੜੇ ਨੇ ਉਹ ਇੰਨੇ ਵਧੀਆ ਨਹੀਂ ਹੈ।
ਉਹ ਬਹੁਤ ਜ਼ੋਰ, ਉਹ ਤੇ ਬਹੁਤ ਜ਼ੋਰ।
ਪਿੰਡਾਂ ਦੇ ਵਿੱਚ ਜਾਈਦਾ ਤਾਂ ਪਿੰਡਾਂ ਵਾਲਿਆਂ ਦੇ ਜੇ ਸਾਡੇ ਤਾਂ ਹੀ ਵੱਡੇ ਲੀਡਰ ਪਹੁੰਚੇ ਨਹੀਂ, ਤੇ ਬਾਈ ਜੇ ਵੱਡੇ ਲੀਡਰ ਪਹੁੰਚੇ ਨਹੀਂ, ਫਿਰ ਵੋਟਾਂ ਲੈਣ ਲਈ ਹੱਥ ਜੋੜਨ ਲਈ ਜਿਹੜੇ ਲੀਡਰ ਆਉਂਦੇ ਨੇ ਉਹੀ ਜਵਾਬਦੇਹੀ ਹੈ ਨਾ, ਉਹ ਤਾਂ ਜਵਾਬ ਦੇਣ ਇਹਨਾਂ ਨੂੰ ਕਿ ਵੋਟਾਂ ਲੈ ਰਹੇ ਹੋ, ਇਹਨਾਂ ਦੇ ਮੁੱਦੇ, ਇਹਨਾਂ ਦੇ ਮਸਲੇ ਕਿਵੇਂ ਹੱਲ ਹੋਣਗੇ। ਨਾਲੀ ਨੂਲੀ ਦਾ ਪਾਣੀ ਪੂਣੀ ਸਾਫ਼ ਆਉਂਦਾ ਇੱਧਰ ਕਿਵੇਂ ਆ?
ਨਾਲੀਆਂ ਸਾਰੇ ਪਿੰਡ ਦੀਆਂ ਬਣੀਆਂ, ਸਾਡੀਆਂ ਨਾਲੀਆਂ ਤੁਸੀਂ ਜਾਂਦੇ ਜਾਂਦੇ ਵੇਖ ਹੀ ਜਾਇਓ।
ਭੂਆ ਜੀ ਦੱਸੋ।
ਇਹ ਇਹ ਕਿਉਂ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਆ ਤੁਹਾਡੇ ਤੁਹਾਡੇ ਮੁਹੱਲੇ ਦੀਆਂ ਨੇ?
ਅਸੀਂ ਗਰੀਬ ਆ, ਗਰੀਬ ਨੂੰ ਜਿਹੜਾ ਮਰਜ਼ੀ ਗਲ ਘੁੱਟ ਸਕਦਾ। ਅਸੀਂ ਕਿਹਾ ਸਰਪੰਚ ਨੂੰ, ਉਹ ਕਹਿੰਦਾ ਤੁਹਾਡੀ ਗਲੀ ਨਰੇਗਾ 'ਚ ਆ, ਜ਼ਿਮੀਂਦਾਰਾਂ ਤੇ ਜਾ ਕੇ ਵੇਖ, ਆਪ ਤੁਸੀਂ ਵੇਖ ਸਕਦੇ, ਆੜੇ ਆੜੇ ਖਾਲ ਬਣੇ, ਬੋਰੀਆਂ ਦੀਆਂ ਬੋਰੀਆਂ ਸੀ, ਸਾਡੇ ਬੋਰੀ ਇੱਕ ਵੀ ਨਹੀਂ ਲੱਗੀ, ਕੋਈ ਗਲੀ ਉਸੇ ਦੀ ਉਸੀ ਹੈ।
ਮਤਲਬ ਗਰੀਬ ਆ ਇਸ ਲਈ ਤਾਂ ਤੁਹਾਡੇ ਮਸਲੇ ਨਹੀਂ ਹੱਲ ਹੁੰਦੇ।
ਤੁਸੀਂ ਆਪ ਖੁਦ ਵੇਖ ਸਕਦੇ। ਨਾ ਗਰੀਬ ਨੂੰ ਜਿਹੜਾ ਮਰਜ਼ੀ ਨੂੰ ਮਤਾੜ ਸਕਦਾ, ਭਾਵੇਂ ਤੁਸੀਂ ਸ਼ਾਮਾਂ ਨੂੰ ਆਣ ਕੇ ਕਰੋ ਤੈਨੂੰ ਮਾਰ ਦੇਣਾ, ਇਹਨੂੰ ਵੋਟ ਪਾ ਦੇ, ਸਾਨੂੰ ਪਾਉਣੀ
ਨਹੀਂ ਹੁੰਦੇ, ਨਹੀਂ ਵੀਰੇ ਹੁੰਦਾ, ਕੋਈ ਨਹੀਂ ਹੁੰਦਾ।
ਰੱਬ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ, ਦੁਨੀਆ ਨਾਲ ਤਾਂ ਚਲੋ ਨਹੀਂ ਹੁੰਦੀ, ਰੱਬ ਨਾਲ ਹੁੰਦੀ ਹੈ ਕਿ ਰੱਬਾ ਹਾਲਾਤ ਨਹੀਂ ਵਧੀਆ ਦਿੱਤੇ, ਕੋਈ ਪੈਸਾ ਧੇਲਾ ਦੇ ਦਿੰਦਾ, ਜੇ ਸਾਰ ਹੋ ਜਾਂਦੀ, ਸਾਡੀ ਸੁਣਵਾਈ ਹੋ ਜਾਂਦੀ।
ਪਾਉਣੀ। ਉਹ ਤੇ ਉਹ ਤੇ ਬੰਦਾ ਫਿਰ ਆਂਦਾ ਹੀ ਆ ਵੀ ਮਹਾਰਾਜ ਸਾਨੂੰ ਕਿਉਂ ਗਰੀਬ ਬਣਾਇਆ, ਅਸੀਂ ਤੇਰਾ ਕੀ ਗਾਵਾਂ ਮਾਰੀਆਂ।
ਸਭ ਤੋਂ ਪਹਿਲਾਂ ਤੇ ਇੱਕ ਮੇਰੀ ਪੋਤਰੀ ਸੀ ਛੋਟੀ ਜੀ, ਦੋ ਸਾਲ ਮੈਂ ਪੀਜੀਆਈ ਰਿਹਾ।
ਕੈਂਸਰ ਹੋ ਗਈ ਸੀ।
ਪੈਸੇ ਕਿੱਥੋਂ ਲਾਏ? ਵਿਆਜੀ ਫੜ ਫੜ ਕੇ, ਕਿਸੇ ਕੋ ਪੰਜਾਹ, ਕਿਸੇ ਕੋ ਸੱਠ, ਕਿਸੇ ਕੋ ਕੁਛ, ਕਿਸੇ ਪੰਜ ਛੇ ਲੱਖ ਰੁਪਏ ਦਾ ਖਰਚਾ ਆਇਆ। ਪਿੰਡ ਦਿਆਂ ਨੇ ਕਿੰਨੀ ਕੁ ਮੇਰੀ ਸ਼ਾਬਾਸ਼ੀ ਕੀਤੀ ਹੈ, ਕਿੰਨੇ ਮੈਨੂੰ ਪੈਸੇ ਦਿੱਤੇ ਆ? ਦਿੱਤੇ ਕਿਸੇ ਨੇ? ਅੱਜ ਵੋਟਾਂ ਲੈਣ ਰਾਤੀ ਦੋ ਤਿੰਨ ਬੰਦੇ ਮੇਰੇ ਲਈ ਵੇਖ ਮੂੰਹ ਐਂ ਕਰਨ।
ਤਾਂ ਜ਼ਰੂਰ ਜੀ, ਇਹ ਉਹ ਪਿੰਡ ਹੈ ਜਿੱਥੇ ਹਾਲਾਤ ਜਿਹੜੇ ਨੇ ਵਧੀਆ ਨਹੀਂ ਹੈ।
ਜਾਂ ਗੀਤ ਫੜਾ।
ਪਰਿਵਾਰ ਜਿਹੜਾ ਤੁਹਾਡੇ ਸਾਹਮਣੇ ਆਪਣਾ ਦਰਦ ਬਿਆਨ ਕਰ ਰਿਹਾ ਹੈ। ਤਾਂ ਵੋਟਾਂ ਲੈਣ ਵਾਸਤੇ ਆਂਦੇ ਆਉਂਦੇ ਨੇ ਤੇ ਵੋਟਾਂ ਤੋਂ ਬਾਅਦ ਚੇਤਾ ਹੀ ਨਹੀਂ ਆਉਂਦਾ। ਤਾਂ ਰਾਜੇ ਵੜਿੰਗ ਦੇ ਬਿਆਨ ਨੇ ਜ਼ਰੂਰ ਬਵਾਲ ਮਚਾਇਆ ਹੋਇਆ ਹੈ। ਰਾਜਾ ਵੜਿੰਗ ਜਿਹੜਾ ਬਿਆਨ ਆਇਆ ਤਾਂ ਰਾਜਨੀਤੀ ਦੇ ਵਿੱਚ ਜਿਹੜੇ ਹਲਚਲ ਹੋਈ, ਉਸ ਤੋਂ ਬਾਅਦ ਆਮ ਜਨਤਾ ਵੀ ਨਾਰਾਜ਼ ਨਜ਼ਰ ਆ ਰਹੀ ਹੈ। ਤੇ ਬਹੁਤੇ ਤਾਂ ਆਂਦੇ ਤਾਂ ਅਸੀਂ ਵੋਟ ਨਹੀਂ ਪਾਉਣੀ ਤੇ ਵੋਟ ਤੇ ਆਂਦੇ ਜੀ ਅਸੀਂ ਵੜਨ ਵੀ ਨਹੀਂ ਦੇਣਾ। ਵੇਖਦੇ ਆ ਤਾਂ ਆਉਣ- ਵੋਟਾਂ ਦੇ ਦੌਰ ਇਸ ਤਰ੍ਹਾਂ ਦੇ ਚੁਣਾਵੀ ਮੁਹੱਲੇ ਦੇ ਵਿੱਚ ਚੱਲਦਾ ਰਹਿੰਦਾ ਹੈ, ਪਰ ਫਿਰ ਵੀ ਵੋਟਾਂ ਪਾਉਣੇ ਅਸੀਂ ਜਿਤਾਉਣੇ ਆ। ਤਾਂ ਵੋਟਾਂ ਪੈ ਜਾਂਦੀਆਂ ਤਾਂ ਫਿਰ ਮਾੜੇ ਬੰਦੇ ਦੀ ਕੋਈ ਸਾਰ ਨਹੀਂ ਲੈਂਦੇ। ਪਰ ਸਾਡੀ ਅਪੀਲ ਹੈ ਉਹਨਾਂ ਨੇਤਾ ਨੂੰ, ਉਹਨਾਂ ਸਰਪੰਚਾਂ ਨੂੰ, ਉਹਨਾਂ ਮੋਹਤਬਾਰਾਂ ਨੂੰ ਤੇ ਉਹਨਾਂ ਪ੍ਰਧਾਨਾਂ ਨੂੰ, ਬਾਈ ਜੇ ਵੋਟਾਂ ਲੈਣ ਆਉਂਦੇ ਹੋ ਤਾਂ ਜ਼ਰੂਰ ਇਹ ਵੋਟਾਂ ਪਾਉਂਦੇ ਨੇ, ਇਹਨਾਂ ਦੀ ਸਾਰ ਵੀ ਲਓ, ਇਹਨਾਂ ਦਾ ਸਾਥ ਵੀ ਦਿਓ। ਜਿਹੋ ਜਿਹੇ ਹਾਲਾਤਾਂ ਦੇ ਇਹ ਵਿੱਚ ਰਹਿੰਦੇ ਨੇ, ਤੁਹਾਡੇ ਤੋਂ ਬਹੁਤੀਆਂ ਉਮੀਦਾਂ ਲਾਈਆਂ ਹੁੰਦੀਆਂ ਨੇ। ਇੱਕ ਉਮੀਦ ਰੱਬ ਤੋਂ ਹੁੰਦੀ ਹੈ, ਦੂਜੀ ਉਮੀਦ ਉਸ ਬੰਦੇ ਤੋਂ ਲਾਈ ਜਾਂਦੀ ਹੈ ਜਿਹੜੇ ਹੱਥ ਜੋੜਦੇ ਨੇ ਕਿ ਬਈ ਤੁਹਾਡੇ ਹਾਲਾਤ ਸੁਧਰ ਜਾਣੇ ਨੇ, ਤੁਹਾਨੂੰ ਪਾਣੀ ਸਾਫ਼ ਹੋਣਾ, ਤੁਹਾਡੇ ਮੁਹੱਲੇ ਦਾ ਸੁਧਾਰ ਹੋ ਜਾਣਾ, ਤੁਹਾਡੀਆਂ ਨਾਲੀਆਂ ਬਣ ਜਾਣੀਆਂ, ਤੁਹਾਡੇ ਬੱਚਿਆਂ ਦੇ ਸੁਪਨੇ ਜਿਹੜੇ ਪੂਰੇ ਹੋ ਜਾਣੇ। ਤੇ ਉਸੇ ਦੇ ਲਾਲਚ ਦੇ ਵਿੱਚ ਇਹ ਪਰਿਵਾਰ ਜਿਹੜੇ ਨੇ ਵੋਟਾਂ ਪਾਉਂਦੇ ਨੇ ਤੇ ਤੁਹਾਨੂੰ ਜਿਤਾਉਂਦੇ ਨੇ। ਇਹ ਹਮੇਸ਼ਾ ਹੀ ਰਹਿੰਦਾ ਹੈ ਕਿ ਵੋਟਾਂ ਲੈ ਜਾਂਦੇ ਨੇ ਪਰ ਬਾਅਦ ਚ ਸਾਰ ਨਹੀਂ ਲੈਂਦੇ। ਪਰ ਦੇਖਦੇ ਹਾਂ ਤਰਨਤਾਰਨ ਜਿਮਨੀ ਚੋਣਾਂ ਤੋਂ ਬਾਅਦ ਇਹਨਾਂ ਦੀ ਸੁਣਵਾਈ ਹੁੰਦੀ ਜਾਂ ਨਹੀਂ ਹੁੰਦੀ, ਇਹ ਤੇ ਆਉਣ ਵਾਲਾ ਸਮਾਂ ਦੱਸਦਾ ਹੈ। ਪਰ ਇਸ ਪਰਿਵਾਰ ਦੇ ਅਤੇ ਇਸ ਮੁਹੱਲੇ ਦੇ ਹਾਲਾਤ ਤੁਹਾਡੇ ਸਾਹਮਣੇ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਤਰਨਤਾਰਨ।